ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇੱਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਡਾਕਟਰ ਵੀ ਹੈਰਾਨ ਰਹਿ ਗਏ ਵੀ ਪਹਿਲੇ ਇੰਨੀ ਪਰਸੈਂਟ ਸੀ, ਸਟੰਟ ਪੈਣੇ ਸੀਗੇ, ਪਰ ਕਾੜਾ ਪੀਣ ਦੇ ਨਾਲ ਜਿਹੜਾ ਆ ਉਹ ਸਟੰਟ ਪੈਣ ਦੀ ਲੋੜ ਹੀ ਨਹੀਂ, ਬਿਲਕੁਲ ਨਾੜਾਂ ਜਿਹੜੀਆਂ ਖੁੱਲ ਗਈਆਂ ਆ।
ਅਸੀਂ ਭਾਜੀ ਅੱਠਵੇਂ ਕਾੜੇ ਤੇ ਟੈਸਟ ਕਰਾਉਣਾ ਸੀ, ਡਾਕਟਰ ਨੇ ਸਾਨੂੰ ਜ਼ਬਰਦਸਤੀ ਸਾਡਾ ਟੈਸਟ ਕੀਤਾ ਸੀ। ਉਹ ਕਹਿੰਦਾ ਸੀ ਵੀ ਤੁਸੀਂ ਆਪਣਾ ਟੈਸਟ ਕਰਾਓ, ਤੁਹਾਡਾ ਕੰਮ ਵੱਧ ਗਿਆ, ਤੁਹਾਡੀ ਸਰਜਰੀ ਹੋਣੀ ਆ। ਸਾਨੂੰ ਇੱਥੋਂ ਤੱਕ ਉਹਨੇ ਡਰਾ ਦਿੱਤਾ।
ਡਾਕਟਰ ਇਹ ਡਰਾਉਣ ਲੱਗ ਪਏ ਵੀ ਨਹੀਂ ਤੁਸੀਂ ਕਰਾਓ ਵੀ ਆ, ਨਹੀਂ ਤਾਂ ਤੁਹਾਡਾ ਸਰਜਰੀ ਜਿਹੜੀ ਹੈ ਕਰਨੀ ਕਰਨੀ ਹੈ।
ਉਹ ਜ਼ਬਰਦਸਤੀ ਉਹਨੇ ਫਿਰ ਸਾਡਾ ਟੈਸਟ ਕੀਤਾ ਤੇ ਟੈਸਟ ਕਰਕੇ ਉਹ ਡਾਕਟਰ ਤੇ ਹੈਰਾਨ ਹੀ, ਚੁੱਪ ਦਾ ਚੁੱਪ ਹੀ ਹੋ ਗਿਆ, ਕਹਿੰਦਾ ਹੋ ਹੀ ਨਹੀਂ ਸਕਦਾ ਇਹ।
ਤੁਸੀਂ ਇਹ ਦੱਸਿਆ ਵੀ ਕਿ ਠੀਕ ਕਿੱਥੋਂ ਹੋਇਆ, ਇਹ ਦੱਸਿਆ, ਪੁੱਛਿਆ ਨਹੀਂ?
ਅਸੀਂ ਦੱਸਿਆ, ਅਸੀਂ ਆਖਿਆ ਵੀ ਅਸੀਂ ਕਾੜਾ ਪੀ ਕੇ ਆਏ ਹਾਂ।
ਨੌ ਕਾੜੇ ਪੀਣ ਤੋਂ ਅੱਜ 10ਵਾਂ ਕਾੜਾ ਪੀਣ ਆਇਆ ਤੇ ਨਾਲ ਅੱਜ ਟੈਸਟ ਵੀ ਕਰਵਾ ਕੇ ਲਿਆਏ, ਰਿਪੋਰਟਾਂ ਵੀ ਲੈ ਕੇ ਆਏ, ਜਿਹੜੀਆਂ ਕਿ ਕਹਿੰਦੇ ਯਕੀਨ ਉਦੋਂ ਆਉਂਦਾ ਜਦੋਂ ਰਿਪੋਰਟ ਸਹੀ ਹੋਵੇ।
ਇੱਥੇ ਦਰਦ ਹੁੰਦੀ ਸੀ ਜਿੱਦਾਂ ਛਾਤੀ ਦੇ ਵਿੱਚ ਤੇ ਜੋ ਤੁਰਦੇ ਸਾਹ ਚੜਦਾ ਸੀਗਾ। ਆਪਾਂ ਟੈਸਟ ਕਰਾਏ ਹਸਪਤਾਲ ਜਲੰਧਰੋਂ ਜਾ ਕੇ, ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਤਿੰਨ ਨਾੜੀ 90% ਬਲੌਕ ਹੈ, ਇੱਕ 100% ਆ ਤੇ ਤੁਸੀਂ ਬਾਈਪਾਸ ਸਰਜਰੀ ਕਰਾਓ। ਉਹ ਤੋਂ ਬਾਅਦ ਚ ਇਹਨਾਂ ਦੇ ਬਾਬਾ ਜੀ ਦਾ ਪਤਾ ਲੱਗਿਆ ਵੀ ਇਦਾਂ ਇੱਥੋਂ ਕਾੜੇ ਪਿਆਉਂਦੇ ਆ। ਫਿਰ ਹੁਣ ਆਪਾਂ ਆਏ ਸੀਗੇ ਨੌ ਵਾਰੀ ਪੀ ਕੇ 4.5 ਮਹੀਨੇ, ਤੇ ਹੁਣ ਆਪਾਂ ਆਏ ਆ ਰਿਪੋਰਟ ਕਰਾ ਕੇ ਆ ਕਿ ਕੱਲ ਕਰਵਾਈ, ਅੱਜ ਲੈ ਕੇ ਆਏ ਆ ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਾਇਦਾ ਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਪੇਸ਼ੈਂਟ ਜਿਹੜੇ?
ਦੇਖੋ ਜੀ, ਆਪਾਂ ਤੇ ਇਹ ਸੁਨੇਹਾ ਦੇਵਾਂਗੇ ਵੀ ਕੋਈ ਵੀ ਵੀਰ ਭਾਈ ਸੁਣਦਾ ਆ, ਉਹ ਆਵੇ, ਆਣ ਕੇ ਆਪਣਾ ਦੋ ਤਿੰਨ ਵਾਰੀ ਆਣ ਕੇ ਕਾੜਾ ਪੀ ਕੇ ਦੇਖੇ, ਆਪਣੀ ਤਸੱਲੀ ਕਰੇ, ਪੂਰੇ ਪਰਹੇਜ਼ ਕਰੇ, ਮਹਾਰਾਜ ਦੀ ਕਿਰਪਾ ਨਾਲ 100% ਠੀਕ ਹੋਊਗਾ ਜੀ। ਕਈ ਬੰਦੇ ਵੀ ਕਹਿੰਦੇ ਪੈਸੇ ਦੇ ਕੇ ਬੰਦਾ ਖੜਾ ਕਰ ਲੈਂਦੇ ਆ, ਉਹ ਗੱਲਾਂ ਵੇਖੋ ਪ੍ਰਮਾਤਮਾ ਨਹੀਂ ਸੌਂਦੀਆਂ, ਚੰਗੀਆਂ ਲੱਗਦੀਆਂ। ਆਓ, ਆਣ ਕੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਪੀ ਕੇ ਦੇਖੋ ਆਪਣੀ ਬਿਮਾਰੀ ਦੇ ਹਿਸਾਬ ਨਾਲ, ਫੇਰ ਗੱਲ ਕਰੋ।
ਆ ਚੌਥਾ ਕਾੜਾ ਜੀ ਪੀਣਾ ਹੈ ਤੇ 50% ਤੋਂ ਮਤਲਬ 70-80% ਫਰਕ ਆਇਆ। ਹੁਣ ਕੰਮ ਕਰਦੇ ਆ ਘਰ ਦਾ ਜੀ, ਨਹੀਂ ਤਾਂ ਮੰਜੇ ਤੋਂ ਉੱਠ ਨਹੀਂ ਹੁੰਦਾ ਜੀ। ਜੀਭ ਥੱਲੇ ਗੋਲੀ ਹਟ ਕੇ ਕੰਮ ਕਾਰ ਕਰਦੇ ਜੀ ਘਰ ਦਾ, ਘੁੰਮਦੇ ਫਿਰਦੇ ਆ ਬਸ।
ਆ ਕੇ ਪੈਸਾ ਵੀ ਘੱਟ ਲੱਗਾ ਤੇ ਇਲਾਜ ਵੀ ਛੇਤੀ ਹੋਇਆ।
ਮੈਂ ਕਹਿੰਦਾ ਜੀ, ਮੈਂ ਹੁਣ ਬਾਕੀਆਂ ਨੂੰ ਵੀ ਇਹ ਦੱਸਦਾ ਆ ਵੀ ਪੈਸਿਆਂ ਦਾ ਕੋਈ ਗੱਲ ਨਹੀਂ, ਜੇ ਥੋੜੇ ਲੈਂਦੇ ਕੋਈ ਗੱਲ ਨਹੀਂ, ਪਰ ਇਲਾਜ ਕਰਾਓ, ਇੱਥੇ ਇਲਾਜ ਵਧੀਆ।
मैं सतिंदर कुमार, ऑनररी कमीशन्ड अफसर, इंडियन नेवी लेफ्टिनेंट। मेरी हार्ट की दो नसें पिछले 20 साल से ब्लॉक हैं और भारी भारी महसूस होता था और सांस चढ़ जाता था। मैंने जब पहला ही काढ़ा पिया तो मेरे को काफ़ी आराम मिला। मेरा राइट हैंड की सुबह उठता था तो मुट्ठी बंद नहीं होती थी। अब ये देखो, मैं पूरी मुट्ठी बंद करता हूँ, कोई प्रॉब्लम नहीं है।
तो आप नेवी में थे, ऑफिसर थे, बड़े बड़े आर्मी हॉस्पिटल तो बड़े बड़े डॉक्टर हैं वहाँ, तो इलाज भी फ्री है।
डॉक्टरों का कहना था कि you have to go for open heart surgery, तो मैंने मना कर दिया कि अभी मेरी एज नहीं है कि मैं ओपन हार्ट सर्जरी में जाऊं, क्योंकि वो तो लकड़ी की तरह, आरे की तरह काटते हैं। तो अगर काढ़े से ठीक हो रहा है तो इससे बड़ी उपलब्धि नहीं है।
अब आप ठीक हो काढ़े से? बिल्कुल ठीक हो?
हाँ, मैं अभी कंफर्टेबल हूँ।
हो गए काढ़े से ठीक हो?
काढ़े से मेरे को फ़ायदा है।
ਇਹ ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਟ ਦੇ ਮਰੀਜ਼ ਠੀਕ ਹੋ ਜਾਣਗੇ।
ਮੈਂ ਇੱਕ ਗੱਲ ਨਿਚੋੜ ਹੈ ਵੀ ਜਿਹੜਾ ਬੰਦਾ ਇਨਸਾਨ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਖਾਂਦਾ, ਬ੍ਰੈਡ, ਬਿਸਕੁਟ, ਕੋਈ ਵੀ ਚੀਜ਼ ਲਾ ਲਓ, ਉਹਦੇ ਵਿੱਚ ਕੈਮੀਕਲ ਪੈਂਦੇ ਆ। ਹੁਣ ਜ਼ਿਆਦਾਤਰ ਲੋਕ ਮੈਦੇ 'ਤੇ ਡਿਪੈਂਡ ਹੋ ਗਏ ਆ, ਹਰ ਚੀਜ਼ ਮੈਦੇ ਵਾਲੀ ਖਾਂਦੇ ਆ। ਹੁਣ ਮੈਦਾ ਪਚਣਾ ਕਿੰਨਾ ਔਖਾ ਹੈਗਾ। ਉਹੀ ਕਾਰਨ ਹੈ ਕਿ ਬੰਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਆ।
ਸੋ ਸਾਡੇ ਨਾਲ ਭੈਣ ਜੀ ਬੈਠੇ ਨੇ, ਆਪਾਂ ਇਹਨਾਂ ਦੀ ਗੱਲ ਕਰੀਏ ਤਾਂ ਮੇਰੇ ਕੋਲ ਇਹਨਾਂ ਦੀ ਪਹਿਲੀ ਰਿਪੋਰਟ ਆ ਜਿਹਦੇ ਵਿੱਚ ਹਾਰਟ ਦੀ ਜਿਹੜੀਆਂ ਨਾੜਾਂ ਉਹ ਬਲੋਕੇਜ ਜਿਹੜੀਆਂ ਆਈਆਂ ਨੇ, ਤੇ ਇਹਨਾਂ ਨੇ ਜਦੋਂ ਇਹ 3/5/2025 ਨੂੰ ਕਰਵਾਇਆ, ਉਸ ਤੋਂ ਬਾਅਦ ਜਦੋਂ ਅੱਜ ਨਵੀਂ ਰਿਪੋਰਟ ਜਿਹੜੀ ਕਰਵਾ ਕੇ ਲੈ ਕੇ ਆਏ ਨੇ ਤੇ ਇਹ ਹੈਗੀ ਆ 3/8/2025 ਦੀ। ਤੁਸੀਂ ਪੁਰਾਣੀ ਰਿਪੋਰਟ ਔਰ ਨਵੀਂ ਰਿਪੋਰਟ ਦੇਖ ਸਕਦੇ ਹੋ ਕਿ ਇਹਦੇ ਵਿੱਚ ਬਲੋਕੇਜ ਆਈ ਹੈ, ਇਹਦੇ ਵਿੱਚ ਜਿਹੜਾ ਕਾਫੀ ਫਰਕ ਜਿਹੜਾ ਦੱਸਿਆ ਗਿਆ ਵੀ ਹੁਣ ਉਹ ਕਾਫੀ ਠੀਕ ਨੇ। ਇਹ ਸੱਚਾਈ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ, ਪੁੱਛਦੇ ਹਾਂ ਕਿ ਜਦੋਂ ਪਹਿਲੀ ਵਾਰੀ ਇਹਨਾਂ ਨੂੰ ਪ੍ਰੋਬਲਮ ਆਈ ਸੀ ਤੇ ਕੀ ਆਈ ਸੀ। ਭੈਣ ਜੀ, ਕੀ ਪ੍ਰੋਬਲਮ ਆਈ ਸੀ ਸਭ ਤੋਂ ਪਹਿਲਾਂ ਤੁਹਾਨੂੰ?
ਮੈਨੂੰ ਸਾਹ ਹੀ ਚੜ੍ਹਦਾ ਤੇ ਮੇਰੀਆਂ ਬਾਹਾਂ ਭਾਰੀਆਂ ਹੋ ਜਾਂਦੀਆਂ, ਜਿੱਦਾਂ ਹਵਾ ਭਰ ਜਾਂਦੀ ਛਾਤੀ 'ਚ, ਬਾਹਾਂ ਵਿੱਚ, ਤੇ ਸਾਹ ਦਿਲ ਨਹੀਂ ਵੱਸ 'ਚ ਆਉਂਦਾ।
ਤੇ ਜਦੋਂ ਇਹ ਪ੍ਰੋਬਲਮ ਆਈ ਫਿਰ ਕਿੱਥੇ ਗਏ ਤੇ ਡਾਕਟਰ ਨੂੰ ਦੱਸਿਆ ਤੇ ਕੀ ਇਲਾਜ ਉਹਨਾਂ ਨੇ ਦੱਸਿਆ ਸੀ ਇਹਦਾ?
ਅਸੀਂ ਡਾਕਟਰ ਕੋਲ ਗਏ ਸੀ ਤੇ ਉਹਨਾਂ ਨੇ ਸਾਡੇ ਟੈਸਟ ਕੀਤੇ ਤੇ ਉਹਨਾਂ ਨੇ ਸਾਨੂੰ ਸਕਾਟ ਹਸਪੀਟਲ ਭੇਜਿਆ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਤੇ ਆਪਣੇ ਟੈਸਟ ਕਰਵਾਓ, ਤੁਹਾਨੂੰ ਸਟੈਂਟ ਪੈਣੇ ਆ, ਇੱਕ ਵੀ ਪੈ ਸਕਦਾ, ਦੋ ਵੀ ਪੈ ਸਕਦੇ।
ਇਹ ਵੀ ਇੱਕ ਵੀ ਪੈਸਾ ਦਾ, ਦੋ ਵੀ ਪੈਸਾ ਦਾ, ਇਦਾਂ ਮਤਲਬ ਉਹਨਾਂ ਨੇ ਕਿਹਾ।
ਹਾਂਜੀ, ਇੱਦਾਂ ਬੋਲਿਆ ਸੀ।
ਫਿਰ ਤੁਸੀਂ ਕੀ ਇਰਾਦਾ ਬਣਾਇਆ?
ਅਸੀਂ ਫਿਰ YouTube ਤੇ ਵੇਖਿਆ, ਸਾਨੂੰ ਆ ਵੀਰ ਸਾਡਾ ਇਹਨੇ ਦੱਸ ਪਾਈ ਵੀ ਇੱਦਾਂ ਇੱਦਾਂ, ਫਿਰ ਅਸੀਂ YouTube ਤੇ ਵੇਖੀਆਂ ਵੀਡੀਓ, ਫਿਰ ਅਸੀਂ ਵੀਡੀਓ ਵੇਖ ਕੇ ਫਿਰ ਅਸੀਂ ਇੱਥੇ ਪਹੁੰਚੇ।
ਅੱਛਾ, ਜਦੋਂ ਬਾਬਾ ਜੀ ਕੋਲ ਰਿਪੋਰਟ ਲੈ ਕੇ ਆਏ ਤੇ ਬਾਬਾ ਜੀ ਨੇ ਕੀ ਕਿਹਾ ਵੀ ਕਿੱਦਾਂ ਇਲਾਜ, ਕਿੰਨਾ ਟਾਈਮ ਲੱਗਣਾ, ਕੀ ਪਰਹੇਜ਼ ਦੱਸੀ ਤੇ ਕੀ ਪ੍ਰੋਬਲਮ ਕੀ ਦੱਸੀ ਸੀ ਉਹਨਾਂ ਨੇ ਵੀ?
ਉਹਨਾਂ ਨੇ ਕਿਹਾ ਸੀ ਤੁਸੀਂ 8 ਕਾੜੇ ਪੀਓ, 8 ਕਾੜੇ ਪੀ ਕੇ ਤੇ ਫਿਰ ਤੁਸੀਂ ਆਪਣਾ ਟੈਸਟ ਕਰਾ ਕੇ ਤੇ ਫਿਰ ਅਸੀਂ 6 ਕਾੜੇ ਪੀ ਕੇ ਤੇ ਛੇਵੇਂ ਤੇ ਅਸੀਂ ਟੈਸਟ ਕਰਾ ਲਿਆ।
ਅੱਛਾ,
ਹੁਣ ਅੱਜ 8ਵਾਂ ਕਾੜਾ ਸਾਡਾ।
ਉਹਨਾਂ ਨੇ ਵੀ ਕਿਹਾ ਵੀ ਹਾਰਟ ਦੀ ਨਾੜੇ ਬਲੋਕੇਜ ਦਾ?
ਹਾਂਜੀ, ਉਹਨਾਂ ਨੇ ਇਹੋ ਕਿਹਾ ਵੀ ਤੁਹਾਡੀ ਬਲੋਕਿੰਗ ਆ ਤੇ ਤੁਸੀਂ 8 ਕਾੜੇ ਪੀ ਕੇ ਫਿਰ ਟੈਸਟ ਕਰਾਉਣਾ, ਤੇ ਪਰਹੇਜ਼ ਦੱਸੇ ਵੀ ਪਰਹੇਜ਼ ਜ਼ਿਆਦਾ ਕਰਨਾ।
ਅੱਛਾ, ਪਰਹੇਜ਼।
ਪਰਹੇਜ਼ ਅਸੀਂ ਪੂਰਾ ਕੀਤਾ।
ਤੇ ਤੁਸੀਂ ਕਿੰਨੇ ਕਾੜੇ ਪੀਤੇ?
ਅਸੀਂ ਅੱਜ 8ਵਾਂ ਕਾੜਾ ਜੀ ਸਾਡਾ, ਛੇਵਾਂ, ਇਹ ਛੇਵਾਂ ਪੀ ਕੇ ਟੈਸਟ ਕਰਾਇਆ।
ਜਿਹੜੀ ਆਹ ਹੁਣ ਟੈਸਟ ਕਰਾਏ ਤੁਸੀਂ ਛੇਵਾਂ, ਇਹ ਛੇਵਾਂ ਪੀ ਕੇ?
ਇਹ ਛੇਵੇਂ 'ਚ ਕਰਾਇਆ।
ਇਹ ਕਦੋਂ ਕਰਾਈ ਆ? ਪਿਛਲੇ ਮਹੀਨੇ ਕੇ?
ਇਹ ਪਿਛਲੇ
3 ਅਗਸਤ ਨੂੰ।
ਹਾਂਜੀ, 3 ਅਗਸਤ ਨੂੰ ਕਰਾਈ।
ਇਸ ਰਿਪੋਰਟ 'ਚ ਕੀ ਆਇਆ?
ਇਸ ਰਿਪੋਰਟ ਵਿੱਚ ਇਹਨਾਂ ਨੇ ਕਿਹਾ ਨਾਰਮਲ ਹੀ ਆ, 1 ਪੁਆਇੰਟ ਦਾ ਫਰਕ ਸੀ। ਕਹਿੰਦੇ 70 ਚਾਹੀਦੇ, 69 ਆਈ ਆ।
ਅੱਛਾ।
ਹਾਂਜੀ।
ਜਿਹੜੀ ਪਹਿਲੀ ਬਲੋਕੇਜ ਸੀ ਉਹਦੇ ਨਾਲੋਂ ਕਾਫੀ ਫਰਕ ਆ, ਕਾਫੀ ਹਟ ਗਈ ਆ।
ਨਹੀਂ, ਉਹ ਕਹਿੰਦੇ ਬਿਲਕੁਲ ਠੀਕ ਆ। ਉਹ ਤਾਂ ਡਾਕਟਰ ਹੈਰਾਨ ਹੀ ਹੋ ਗਿਆ, ਕਹਿੰਦਾ ਇਦਾਂ ਹੋ ਹੀ ਨਹੀਂ ਸਕਦਾ, ਮੈਂ ਪਹਿਲਾ ਪੇਸ਼ੈਂਟ ਮੇਰੇ ਕੋਲ ਆਂਦਾ ਆਇਆ।
ਅੱਛਾ।
ਹਾਂਜੀ।
ਡਾਕਟਰ ਵੀ ਹੈਰਾਨ ਰਹਿ ਗਏ ਵੀ ਪਹਿਲੇ ਇੰਨੀ ਪਰਸੈਂਟ ਸੀ, ਸਟੰਟ ਪੈਣੇ ਸੀਗੇ, ਪਰ ਕਾੜਾ ਪੀਣ ਦੇ ਨਾਲ ਜਿਹੜਾ ਆ ਉਹ ਸਟੰਟ ਪੈਣ ਦੀ ਲੋੜ ਹੀ ਨਹੀਂ, ਬਿਲਕੁਲ ਨਾੜਾਂ ਜਿਹੜੀਆਂ ਖੁੱਲ ਗਈਆਂ ਆ।
ਅਸੀਂ ਭਾਜੀ 8ਵੇਂ ਕਾੜੇ ਤੇ ਟੈਸਟ ਕਰਾਉਣਾ ਸੀ, ਡਾਕਟਰ ਨੇ ਸਾਨੂੰ ਜ਼ਬਰਦਸਤੀ ਸਾਡਾ ਟੈਸਟ ਕੀਤਾ ਹੈ। ਉਹ ਕਹਿੰਦਾ ਸੀ ਵੀ ਤੁਸੀਂ ਆਪਣਾ ਟੈਸਟ ਕਰਾਓ, ਤੁਹਾਡਾ ਕੰਮ ਵੱਧ ਗਿਆ, ਤੁਹਾਡੀ ਸਰਜਰੀ ਹੋਣੀ ਆ।
ਅੱਛਾ।
ਸਾਨੂੰ ਇੱਥੋਂ ਤੱਕ ਉਹਨੇ
ਮਤਲਬ ਡਾਕਟਰ ਇਹ ਡਰਾਉਣ ਲੱਗ ਪਏ ਵੀ ਨਹੀਂ ਤੁਸੀਂ ਕਰਾਓ ਵੀ ਆ, ਨਹੀਂ ਤਾਂ ਤੁਹਾਡਾ ਸਰਜਰੀ ਜਿਹੜੀ ਹੈ ਕਰਨੀ ਕਰਨੀ ਹੈ।
ਉਹ ਜ਼ਬਰਦਸਤੀ ਉਹਨੇ ਫਿਰ ਸਾਡਾ ਟੈਸਟ ਕੀਤਾ ਤੇ ਟੈਸਟ ਕਰਕੇ ਉਹ ਡਾਕਟਰ ਤੇ ਹੈਰਾਨ ਹੀ ਚੁੱਪ ਦਾ ਚੁੱਪ ਹੀ ਹੋ ਗਿਆ, ਕਹਿੰਦਾ ਹੋ ਹੀ ਨਹੀਂ ਸਕਦਾ ਇਹ।
ਮਤਲਬ ਡਾਕਟਰ ਦੇ ਹੋਸ਼ ਉੱਡ ਗਏ ਵੀ ਆਹ ਕੀ ਹੋ ਗਿਆ, ਮੈਂ ਤਾਂ ਆਪਰੇਸ਼ਨ ਕਰਨਾ ਸੀ।
ਹਾਂਜੀ, ਉਹ ਆਪਣੇ ਸਟਾਫ ਵੱਲ ਵੇਖੇ, ਕਦੀ ਮੇਰੇ ਵੱਲ ਵੇਖੇ।
ਅੱਛਾ, ਉਹ
ਪਹਿਲਾਂ ਸਾਨੂੰ ਬੜਾ ਟੁੱਟ ਟੁੱਟ ਕੇ ਪੈਣ ਡਿਆ, ਬੜੇ ਦਬਕੇ ਨਾਲ ਗੁੱਸੇ ਨਾਲ ਪਿਆ ਵੀ ਤੁਸੀਂ ਪੇਂਡੂ ਲੋਕ ਜੇ, ਤੁਸੀਂ ਦੁੱਖ ਵਧਾ ਲਿਆ, ਤੁਸੀਂ ਹੁਣ ਸਰਜਰੀ ਤੇ ਪਹੁੰਚ ਗਏ ਜੇ, ਤੇ ਹੁਣ ਵੀ ਗਲਤ ਕੀਤਾ, ਤੁਹਾਨੂੰ ਕਦੋਂ ਦਾ ਮੈਂ ਭੇਜਿਆ ਵਾ।
ਫਿਰ ਤੁਸੀਂ ਇਹ ਦੱਸਿਆ ਵੀ ਕਿ ਠੀਕ ਕਿੱਥੋਂ ਹੋਇਆ, ਇਹ ਦੱਸਿਆ, ਪੁੱਛਿਆ ਨਹੀਂ?
ਅਸੀਂ ਦੱਸਿਆ, ਅਸੀਂ ਆਖਿਆ ਵੀ ਅਸੀਂ ਕਾੜਾ ਪੀ ਕੇ ਆਏ ਆ ਐਦਾਂ। ਉਹਨਾਂ ਨੇ ਪਹਿਲਾਂ ਮਤਲਬ ਅਸੀਂ ਦਵਾਈ ਦੱਸੀ, ਉਹਨੂੰ ਚੁੱਕ ਕੇ ਮਾਰੀ ਦਵਾਈ ਸਾਡੀ। ਕਹਿੰਦਾ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ? ਇਸ ਤਰ੍ਹਾਂ ਨਹੀਂ ਠੀਕ ਹੋਣਾ ਤੁਹਾਡਾ, ਮਤਲਬ ਵੀ ਤੁਸੀਂ ਦਵਾਈ ਖਾਓ।
ਪਰ ਰਿਪੋਰਟ ਦੇਖ ਕੇ ਹੋਸ਼ ਉੱਡ ਗਿਆ।
ਹਾਂ, ਫਿਰ ਰਿਪੋਰਟ ਵੇਖ ਕੇ ਹੋਸ਼ ਉੱਡ ਗਿਆ।
ਤੇ ਕੀ ਕਹਿੰਦਾ ਫਿਰ?
ਉਹ ਬੜਾ ਹੈਰਾਨ ਜਿਹਾ ਹੋ ਗਿਆ। ਕਹਿੰਦਾ ਪਹਿਲਾ ਪੇਸ਼ੈਂਟ ਆਇਆ ਮੇਰੇ ਕੋਲ ਇਦਾਂ ਦਾ। ਅੱਜ ਮੇਰੀ ਜ਼ਿੰਦਗੀ 'ਚ ਪਹਿਲਾ ਪੇਸ਼ੈਂਟ ਜਿਹਨੂੰ ਦਵਾਈ ਨਾਲ ਫਰਕ ਪੈ ਗਿਆ।
ਤੇ ਤੁਸੀਂ ਮੰਨਦੇ ਵੀ ਤੁਹਾਡੀ ਜ਼ਿੰਦਗੀ ਜਿਹੜੀ ਆ ਕਾੜੇ ਨੇ ਬਦਲ ਦਿੱਤੀ?
ਹਾਂਜੀ, ਬਦਲ ਦਿੱਤੀ।
ਕਾੜੇ ਥਰੂ ਠੀਕ ਉਹ ਸਾਡੇ ਨਾਲ ਸਿੰਘ ਸਾਹਿਬ ਖੜੇ ਨੇ।
ਕਾੜੇ ਨਾਲ ਠੀਕ ਹੋਈ।
ਮੈਂ ਦੱਸ ਦਿਆਂ ਕਿ ਇਹਨਾਂ ਨੇ 9 ਵਾਰ ਜਿਹੜਾ ਕਾੜਾ ਪੀਤਾ, ਦਵਾਈ ਖਾਧੀ ਆ, ਪਹਿਲਾਂ ਇਲਾਜ ਬੜੇ ਕਰਾਏ, ਪਰ ਜਦੋਂ ਤੋਂ ਇਹ ਇੱਥੇ ਬਾਬਾ ਜੀ ਦੇ ਨਾਲ ਜੁੜੇ ਆ, ਨੌਵਾਂ ਕਾੜਾ, 9 ਕਾੜੇ ਪੀਣ ਤੋਂ ਅੱਜ 10ਵਾਂ ਕਾੜਾ ਪੀਣ ਆਇਆ ਤੇ ਨਾਲ ਅੱਜ ਟੈਸਟ ਵੀ ਕਰਵਾ ਕੇ ਲਿਆਏ, ਰਿਪੋਰਟਾਂ ਵੀ ਲੈ ਗਿਆ, ਜਿਹੜੀਆਂ ਕਿ ਕਹਿੰਦੇ ਯਕੀਨ ਉਦੋਂ ਆਉਂਦਾ ਜਦੋਂ ਰਿਪੋਰਟ ਸਹੀ ਹੋਵੇ। ਬਾਡੀ ਉਦੋਂ ਦੱਸਦੀ ਹੈ ਜਦੋਂ ਰਿਪੋਰਟ ਤੁਹਾਡੀ ਦੱਸੇ ਵੀ ਹਾਂ ਇਹ ਬੰਦਾ ਠੀਕ ਹੋਇਆ, ਤੇ ਲੋਕਾਂ ਨੂੰ ਯਕੀਨ ਵੀ ਤਦ ਹੀ ਆਉਂਦਾ ਹੈ ਕਿ ਅਸੀਂ ਟੈਸਟ ਕਰਵਾਇਆ ਤੇ ਹੁਣ ਅਸੀਂ ਫਿੱਟ ਆ। ਤੇ ਹੁਣ ਆਪਾਂ ਇਹਨਾਂ ਕੋਲੋਂ ਜਾਣਾਂਗੇ, ਭਾਈ 9 ਕਾੜੇ ਪਹਿਲਾਂ ਪੀਤੇ ਆ, 10ਵਾਂ ਪੀਣ ਆਏ ਹੋ, ਟੈਸਟ ਕਿੱਦਾਂ ਦੇ ਰਹੇ ਆ, ਜਿਹੜਾ ਟੈਸਟ ਕਰਾਇਆ ਤੇ ਕੀ ਕਹਿਣਾ ਚਾਹੁੰਦੇ? ਪਹਿਲਾਂ ਦੱਸੋ ਭਾਜੀ, ਕੀ ਪ੍ਰੋਬਲਮ ਸੀ, ਕਦੋਂ ਤੋਂ ਆਈ ਸੀ?
ਵੇਖੋ ਜੀ, ਆਪਾਂ ਨੂੰ ਪ੍ਰੋਬਲਮ ਆਈ, ਇੱਥੇ ਦਰਦ ਹੁੰਦੀ ਸੀ ਜਿੱਦਾਂ ਛਾਤੀ ਦੇ ਵਿੱਚ ਤੇ ਜੋ ਤੁਰਦੇ ਸਾਹ ਚੜਦਾ ਸੀਗਾ। ਆਪਾਂ ਟੈਸਟ ਕਰਾਏ ਹਸਪਤਾਲ ਜਲੰਧਰੋਂ ਜਾ ਕੇ, ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਤਿੰਨ ਨਾੜੀ 90% ਬਲੌਕ ਹੈ, ਇੱਕ 100% ਆ, ਤੇ ਤੁਸੀਂ ਬਾਈਪਾਸ ਸਰਜਰੀ ਕਰਾਓ। ਉਹ ਆਪਾਂ ਆਪਣੇ ਸਰੀਰ ਦੇ ਪੱਖੋਂ ਕੁਝ ਨਹੀਂ ਕਰਵਾ ਸਕਦੇ। ਆਪਾਂ ਕਿਹਾ ਵੀ ਨਹੀਂ ਕਰਵਾਉਣੀ। ਫਿਰ ਮਹੀਨਾ 2 ਮਹੀਨੇ ਦਵਾਈ ਦੂਈ ਖਾਂਦੇ ਰਹੇ ਜਿਹੜੀ ਉਹਨਾਂ ਲਿਖ ਕੇ ਦਿੱਤੀ ਸੀਗੀ। ਉਹ ਤੋਂ ਬਾਅਦ ਚ ਇਹਨਾਂ ਦੇ ਬਾਬਾ ਜੀ ਦਾ ਪਤਾ ਲੱਗਿਆ ਵੀ ਇਦਾਂ ਇੱਥੋਂ ਕਾੜੇ ਪਿਆਉਂਦੇ ਆ। ਫਿਰ ਆਪਾਂ ਇਹਨਾਂ ਕੋਲ ਆਏ, ਆਪਣੀਆਂ ਰਿਪੋਰਟਾਂ ਲੈ ਕੇ ਆਏ, ਇਹਨਾਂ ਨੂੰ ਦਿਖਾ ਲਈਆਂ ਰਿਪੋਰਟਾਂ ਸਾਰੀਆਂ, ਤੇ ਇਹਨਾਂ ਦੇਖ ਕੇ ਕਹਿਣ ਲੱਗੇ ਵੀ ਜੇ ਦਵਾ ਕਾੜਾ ਪੀਣਾ ਤੇ ਘੱਟੋ ਘੱਟ 8 ਮਹੀਨੇ ਆਉਣਾ ਪਊਗਾ। ਪਹਿਲਾਂ ਗੱਲ ਉਹਨਾਂ ਨੇ ਕੀਤੀ ਸੀ ਆਪਣੇ ਨਾਲ, ਤੇ ਜੇ ਤੁਸੀਂ ਰਿਪੋਰਟ ਵੀ ਕਰਾਉਣੀ ਤੇ 4 ਮਹੀਨੇ ਤੋਂ ਬਾਅਦ ਕਰਾਉਣੀ ਆ, ਵੀ ਇਹ ਨਹੀਂ ਵੀ ਮਹੀਨੇ 2 ਮਹੀਨੇ ਬਾਅਦ ਕੋਈ ਫਰਕ ਨਹੀਂ ਪਿਆ, ਜੇ ਨਹੀਂ ਵੀ 4 ਮਹੀਨੇ ਤੋਂ ਬਾਅਦ ਗੱਲ ਕਰਨੀ ਆ। ਚਲੋ ਆਪਾਂ ਨੂੰ ਫਰਕ ਤੇ ਪਹਿਲਾਂ ਥੋੜਾ ਥੋੜਾ ਸ਼ੁਰੂ ਪੈਣ ਲੱਗ ਪਿਆ। ਫਿਰ ਹੁਣ ਆਪਾਂ ਆਏ ਸੀਗੇ 9 ਵਾਰੀ ਪੀ ਕੇ 4.5 ਮਹੀਨੇ, ਤੇ ਹੁਣ ਆਪਾਂ ਆਏ ਆ ਰਿਪੋਰਟ ਕਰਾ ਕੇ ਆ ਕਿ ਕੱਲ ਕਰਵਾਈ, ਅੱਜ ਲੈ ਕੇ ਆਏ ਆ, ਤੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਫਾਇਦਾ ਜੀ, ਬਹੁਤ ਫਰਕ ਹੈ ਜੀ। ਅੱਗੇ ਨਾਲੋਂ ਹਾਰਟ ਦੀ ਬਹੁਤ ਪੰਪਿੰਗ ਵੱਧ ਗਈ ਆ, ਬਹੁਤ ਵਧੀਆ ਆ ਜੀ ਇਸ ਵੇਲੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਜੇ ਜ਼ਿੰਦਗੀ ਦੇ ਚਾਰ ਦਿਹਾੜੇ ਆਪਣੇ ਸੁੱਖ ਸ਼ਾਂਤੀ ਨਿਕਲ ਜਾਣ, ਤੇ ਇਹਦੇ ਨਾਲੋਂ ਪੈਸਾ ਨਹੀਂ ਚੰਗਾ, ਬਾਕੀ ਵੈਦ ਚੰਗਾ ਮਿਲ ਜਾਵੇ, ਡਾਕਟਰ ਚੰਗਾ ਮਿਲ ਜਾਵੇ, ਬੰਦੇ ਨੂੰ ਜ਼ਿੰਦਗੀ ਦੇ ਦਿੰਦਾ। ਤੇ ਇਸ ਕਰਕੇ ਬੜੀ ਪਰਮਾਤਮਾ ਦੀ ਕਿਰਪਾ, ਕਾੜਾ ਪੀਣ ਨਾਲ ਆਪਾਂ ਠੀਕ ਆ ਜੀ।
ਕਈ ਲੋਕ ਆ ਕਹਿੰਦੇ ਮੈਂ ਦੋ ਵਾਰੀ ਗਿਆ ਮੈਂ ਠੀਕ ਨਹੀਂ ਹੋਇਆ, ਮੈਂ ਤਿੰਨ ਵਾਰੀ ਗਿਆ ਮੈਂ ਠੀਕ ਨਹੀਂ ਹੋਇਆ। ਤੁਹਾਨੂੰ ਕਿੰਨਾ ਯਕੀਨ ਹੋ ਗਿਆ, ਹੋਰ ਕਿੰਨਾ ਵੱਧ ਗਿਆ?
ਵੇਖੋ ਜੀ, ਜਦੋਂ ਆਪਾਂ ਪਹਿਲੀ ਦੂਜੀ ਤੀਜੀ ਵਾਰੀ ਆਏ, ਆਪਾਂ ਉਦੋਂ ਪਤਾ ਲੱਗ ਗਿਆ ਆਪਣੇ ਸਰੀਰ ਤੋਂ ਵੀ ਆਪਾਂ ਥੋੜ੍ਹਾ ਥੋੜ੍ਹਾ ਠੀਕ ਹੋਣ ਲੱਗ ਪਿਆ। ਹਾਂ, ਕਿਉਂਕਿ ਆਪਣਾ 2 ਕਿਲੋਮੀਟਰ ਖੂਹ ਆ, ਆਪਾਂ ਤੁਰ ਕੇ ਜਾਈਦਾ ਤੇ ਰਾਹ 4-5 ਸਾਹ ਲਈਦੇ ਸੀਗੇ। ਫਿਰ ਆਪਾਂ ਜਿੱਦਾਂ ਹੌਲੀ ਹੌਲੀ ਦਵਾਈ ਆਪਾਂ ਕਾੜਾ ਪੀਣ ਲੱਗ ਪਏ, ਆਪਾਂ ਖੂਹ ਤੇ ਜਾਂਦੇ ਹੁਣ ਨਾਰਮਲ, ਭਾਵੇਂ ਆਪਾਂ 5-4 ਕਿਲੋਮੀਟਰ ਤੁਰ ਲਈਏ, ਹੁਣ ਕੋਈ ਫਰਕ ਨਹੀਂ। ਚਲੋ ਦੌੜਾਂ ਤੇ ਹੁਣ ਲੱਗਣੀਆਂ ਨਹੀਂ, ਸਰੀਰ ਨਹੀਂ ਦੌੜਾਂ ਵਾਲਾ ਹੈਗਾ। ਤੇ ਬਾਕੀ ਗੱਲ ਹੈ ਜੀ, ਦਵਾਈ ਜੋ ਖਾਣ ਲੱਗ ਪਏ ਬੰਦਾ, ਫਰਕ ਪੈ ਜਾਏ ਤੇ ਆਪੇ ਪਤਾ ਲੱਗ ਜਾਂਦਾ, ਠੀਕ ਹੈ ਜੀ। ਤੇ ਹੁਣ ਆਪਾਂ ਰਿਪੋਰਟ ਕਰਾਈ, ਹੁਣ ਤੇ ਪੱਕਾ ਯਕੀਨ ਹੋ ਗਿਆ ਵੀ ਠੀਕ ਹੈ ਅੱਗੇ ਨਾਲੋਂ।
ਕਿਉਂਕਿ ਡਾਕਟਰ ਦੇ ਕਹਿਣ ਨਾਲ ਵੀ ਠੀਕ ਹੈ, ਆਪਣੀ ਬੋਡੀ ਦੇ ਕਹਿਣ ਨਾਲ ਠੀਕ ਹੈ, ਪਰ ਐਕਚੁਅਲ ਜਿਹੜੀ ਰਿਪੋਰਟ ਦੱਸਦੀ ਆ ਵੀ ਬੰਦਾ ਕਿੰਨਾ ਠੀਕ ਹੈ, ਰਿਪੋਰਟ ਦੇ ਨਾਲ ਤੁਸੀਂ ਫਿੱਟ ਲੱਗਦੇ ਹੋ।
ਹਾਂ, ਉਹਨਾਂ ਡਾਕਟਰ ਨੇ ਦੱਸਿਆ ਬਹੁਤ ਫਰਕ ਹੈ ਅੱਗੇ ਨਾਲੋਂ ਉਹਨਾਂ ਦੇ। ਹਾਂਜੀ ਹਾਂਜੀ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਪੇਸ਼ੈਂਟ ਜਿਹੜੇ?
ਦੇਖੋ ਜੀ, ਆਪਾਂ ਤੇ ਇਹ ਸੁਨੇਹਾ ਦੇਵਾਂਗੇ ਵੀ ਕੋਈ ਵੀ ਵੀਰ ਭਾਈ ਸੁਣਦਾ ਆ, ਉਹ ਆਵੇ, ਆਣ ਕੇ ਆਪਣਾ ਦੋ ਤਿੰਨ ਵਾਰੀ ਆਣ ਕੇ ਕਾੜਾ ਪੀ ਕੇ ਦੇਖੇ, ਆਪਣੀ ਤਸੱਲੀ ਕਰੇ, ਪੂਰੇ ਪਰਹੇਜ਼ ਕਰੇ। ਚਲੋ ਆਪਣੇ ਤੋਂ ਪੂਰਾ ਪਰਹੇਜ਼ ਵੀ ਨਹੀਂ ਹੋਇਆ ਵੈਸੇ ਜਿੰਨਾ ਬਾਬਾ ਜੀ ਕਹਿੰਦੇ ਆ, ਪਰਹੇਜ਼ ਕਰੇ ਤੇ ਮਹਾਰਾਜ ਦੀ ਕਿਰਪਾ ਨਾਲ 100% ਠੀਕ ਹੋਊਗਾ ਜੀ।
ਜਿਹੜੇ ਕਈ ਪੇਸ਼ੈਂਟ ਆਉਂਦੇ ਆ, ਕਹਿ ਦਿੰਦੇ ਆ ਮੈਂ ਤਿੰਨ ਵਾਰ ਪੀ ਲਿਆ, ਚਾਰ ਵਾਰ ਪੀ ਲਿਆ, ਮੈਂ ਠੀਕ ਨਹੀਂ ਹੋਇਆ, ਉਹਨਾਂ ਪੇਸ਼ੈਂਟ ਨੂੰ ਕੀ ਹੈ ਕਿ ਇੱਕ ਹੌਸਲਾ ਰੱਖੋ, ਜਿੰਨਾ ਟਾਈਮ ਕਿਹਾ ਜਾਂਦਾ ਓਨਾ ਜ਼ਰੂਰ ਪੀਓ।
ਵੇਖੋ ਜੀ, ਇਹ ਤਾਂ ਬਿਮਾਰੀ ਦੇ ਹਿਸਾਬ ਨਾਲ ਨਾ, ਹੁਣ ਕੋਈ 2 ਮਹੀਨੇ 'ਚ ਵੀ ਠੀਕ ਹੁੰਦਾ, ਕੋਈ ਚੌਹਾਂ 'ਚ ਹੁੰਦਾ। ਪਹਿਲੇ ਉਹ ਕਹਿੰਦੇ ਵੀ 5 ਮਹੀਨੇ ਆਉਣਾ ਤੇ 6 ਮਹੀਨੇ ਆਉਣਾ ਤੇ 8 ਮਹੀਨੇ ਆਉਣਾ, ਤੇ ਇਹ ਤਾਂ ਹੁਣ ਆਪਣੀ ਸਮਝ ਹੈ ਨਾ, ਜਿੰਨੀ ਆਪਾਂ ਸੋਚ ਲਾਂਗੇ। ਵਾਰ-ਵਾਰ ਤਾਂ ਸਮਝਾਉਣ ਦੀ ਫਾਇਦਾ ਨਹੀਂ ਕੋਈ ਇਸ ਗੱਲ ਦੇ ਵਿੱਚ। ਜੇ ਪਰਮਾਤਮਾ ਕਿਰਪਾ ਰਹੇ ਵੀ ਜਿਹਨੂੰ 8 ਮਹੀਨੇ ਦੱਸਿਆ ਤੇ ਉਹ ਮਹੀਨੇ ਨਹੀਂ ਠੀਕ ਹੋ ਸਕਦਾ, ਉਹ ਆਵੇ 4-5 ਮਹੀਨੇ। ਹੁਣ ਆਪਾਂ ਵੇਖੋ 4.5 ਮਹੀਨੇ ਬਾਅਦ ਟੈਸਟ ਕਰਾ ਕੇ ਲਿਆਏ ਆ ਤੇ ਫਰਕ ਵੀ ਪੈ ਗਿਆ। ਠੀਕ ਹੈ ਜੀ।
ਹੁਣ ਡਾਕਟਰ ਵੀ ਸ਼ੌਕਡ ਹੋਏ ਹੋਣੇ ਆ।
ਹਾਂਜੀ ਹਾਂਜੀ ਹਾਂ, ਡਾਕਟਰ ਰਿਪੋਰਟ ਵੀ ਆਪਾਂ ਨਾਲ ਲੈ ਕੇ ਆਏ ਇਸੇ ਕਰਕੇ ਹੀ।
ਉਹ ਵੀ ਹੈਰਾਨ ਹੋਣੇ ਵੀ ਆ ਕੀ ਚੀਜ਼ ਹੋ ਗਈ।
ਹਾਂਜੀ ਹਾਂਜੀ, ਉਹ ਤੇ ਕਹਿੰਦੇ ਮੈਨੂੰ ਦਵਾਈ ਕਹਿੰਦੇ ਤੇ ਕੱਲ੍ਹ ਮੈਂ ਦਵਾਈ ਤੇ ਲਿਖ ਦਿੰਦੇ ਹੁਣ। ਮੈਂ ਕਿਹਾ ਦਵਾਈ ਤੇ ਮੈਂ ਖਾਂਦਾ ਹੀ ਨਹੀਂ, ਮੈਂ ਕਿਹਾ ਮੈਂ ਉੱਦਾਂ ਹੀ ਇੱਕ ਗੋਲੀ ਖਾਂਦਾ ਆ ਤੇ ਬਸ ਠੀਕ ਠਾਕ ਆ। ਮੈਂ ਕਿਹਾ ਬਾਬੇ ਦੀ ਕਿਰਪਾ ਆ। ਤੇ ਚਲੋ ਵੈਸੇ ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਜੀ ਜਿਹੜੀ ਜ਼ਿੰਦਗੀ ਦੇ ਸੁੱਖ ਦੀ ਲੰਘ ਜੇ।
ਮਤਲਬ ਇਹ ਕਾੜੇ ਦੇ ਨਾਲ ਇੱਕ ਨਵੀਂ ਜ਼ਿੰਦਗੀ ਮਿਲ ਗਈ।
ਆਪਾਂ ਖੁਸ਼ ਹਾਂ ਜੀ, ਆਪਾਂ ਖੁਸ਼ ਹਾਂ। ਆਪਾਂ ਮਹਾਰਾਜ ਦੀ ਕਿਰਪਾ ਕਰੇ ਹਰ ਇੱਕ ਭੈਣ ਭਰਾ ਖੁਸ਼ੀ ਜਾਵੇ ਇੱਥੋਂ, ਜਿਹੜਾ ਆਵੇ ਖੁਸ਼ ਜਾਵੇ, ਪਰ ਆਪ ਤਸੱਲੀ ਕਰੋ ਆਣ ਕੇ। ਕਿਸੇ ਦੇ ਸੁਣਨ ਤੇ ਗਿਣਨ ਤੇ ਵੀ ਨਾ ਤੁਸੀਂ ਕਹੋ ਵੀ ਲੋਕੀ ਝੂਠ ਮਾਰਦੇ ਨੇ। ਕਈ ਬੰਦੇ ਵੀ ਕਹਿੰਦੇ ਪੈਸੇ ਦੇ ਕੇ ਬੰਦਾ ਖੜਾ ਕਰ ਲੈਂਦੇ ਆ। ਉਹ ਗੱਲਾਂ ਵੇਖੋ ਪ੍ਰਮਾਤਮਾ ਨਹੀਂ ਸੌਂਦੀਆਂ, ਚੰਗੀਆਂ ਲੱਗਦੀਆਂ। ਆਓ ਆਣ ਕੇ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਪੀ ਕੇ ਦੇਖੋ ਆਪਣੀ ਬਿਮਾਰੀ ਦੇ ਹਿਸਾਬ ਨਾਲ, ਫੇਰ ਗੱਲ ਕਰੋ।
ਭਾਈ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ?
मैं सतिंदर कुमार, ऑनरी कमीशनड अफसर, इंडियन नेवी लेफ्टिनेंट। ये मैं चौथी बार आज काढ़ा पीने आया हूँ। मेरी हार्ट की दो नसें पिछले 20 साल से ब्लॉक हैं और भारी भारी महसूस होता था और सांस चढ़ जाता था। तो मैंने जब पहला ही काढ़ा पिया तो मेरे को काफ़ी आराम मिला। मेरा राइट हैंड की सुबह उठता था तो मुट्ठी बंद नहीं होती थी। अब ये देखो, मैं पूरी मुट्ठी बंद करता हूँ, कोई प्रॉब्लम नहीं है, एकदम हल्का महसूस हो रहा है। अभी वैद्य जी का भी कहना है कि अगर आपका डाइट ठीक है, परहेज़ ठीक है, तो आपको जल्दी आराम हो सकता है। लेकिन कुछ 5% लोग ऐसे हैं, बोलते हैं परहेज़ करते हैं, लेकिन परहेज़ नहीं होता है, है ना?
आपने किया?
मैं करता हूँ कोशिश, लेकिन उसको मैं भी टूटता हूँ, तोड़ता हूँ, ऐसा नहीं है। तो बड़ी अच्छी बात है कि करामाती काढ़ा अगर बिना ऑपरेशन के बंदा ठीक हो रहा है तो इससे बड़ी उपलब्धि कोई नहीं हो सकती।
आपने बताया आप नेवी में थे, ऑफिसर थे, बड़े बड़े आर्मी हॉस्पिटल तो बड़े बड़े डॉक्टर हैं, वहाँ तो इलाज भी फ्री है।
डॉक्टरों का कहना था कि you have to go for open heart surgery, तो मैंने मना कर दिया कि अभी मेरी एज नहीं है कि मैं ओपन हार्ट सर्जरी में जाऊं, क्योंकि चीड़ फाड़, हड्डियां जुड़नी है कि नहीं, क्योंकि वो तो लकड़ी की तरह, आरे की तरह काटते हैं, है ना? बाद में तकलीफ होती है बुढ़ापे में बैठना, उठना, चलना। तो अगर काढ़े से ठीक हो रहा है तो इससे बड़ी उपलब्धि नहीं है। इसलिए
इनके बारे में कैसे पता चला कि यहाँ पे?
मैंने Facebook पे, यूट्यूब पे, Instagram पे देखा और मैं फिजिकली भी यहाँ आके बहुत लोगों के साथ मिला और मैंने इंटरव्यू ली, तो लोगों को फ़ायदा है। किसी को लेट फ़ायदा हो रहा है, किसी को जल्दी हो जा रहा है।
अब आप ठीक हो? काढ़े से बिल्कुल ठीक हो?
हाँ, मैं अभी कंफर्टेबल हूँ।
मानते हो कि काढ़े से ठीक हो?
काढ़े से मेरे को फ़ायदा है, इसीलिए मैं आ रहा हूँ।
क्या कहना चाहते हो आप?
मैं आपकी Punjab Nation TV का thank you, जिन्होंने ये कवर किया मेरे को।
लोगों को
Thank you very much. लोगों को भी बोलूँगा कि अगर बिना ऑपरेशन के ठीक होना है तो बाबा जी का काढ़ा पियो।
ਸੋ ਸਾਡੇ ਨਾਲ ਇਸ ਵੇਲੇ hsbawa ਜੀ ਨੇ, ਜਿਨ੍ਹਾਂ ਨੂੰ ਲੋਕਾਂ ਨੇ ਬੜੇ ਪਿਆਰ ਦਾ ਇੱਕ ਨਾਂ ਦਿੱਤਾ, ਕਾੜੇ ਵਾਲੇ ਬਾਬਾ। ਬਾਬਾ ਜੀ, ਜਦੋਂ ਤੁਸੀਂ ਇਹ ਜੜੀ ਬੂਟੀਆਂ ਨੂੰ ਤਿਆਰ ਕਰਕੇ ਕਾੜਾ ਤਿਆਰ ਕੀਤਾ, ਜਦੋਂ ਅਸੀਂ ਵੇਖਦੇ ਹਾਂ ਜ਼ਿਆਦਾਤਰ ਹਾਰਟ ਦੇ ਪੇਸ਼ੈਂਟ ਜਾਂ ਜਿਨ੍ਹਾਂ ਦੀਆਂ ਨਾੜਾਂ ਬਲੋਕੇਜ ਜਾਂ ਸ਼ੂਗਰ ਹੈ, ਕੀ ਸੋਚ ਸੀ ਉਸ ਵੇਲੇ ਜਦੋਂ ਇਹ ਪਲਾਨ ਕੀਤਾ ਕਿ ਮੈਂ ਆਹ ਚੀਜ਼ ਤਿਆਰ ਕਰਾਂ ਤੇ ਮੈਂ ਖਾਸ ਤੌਰ ਤੇ ਇਹ ਮੇਰੀ ਕਾੜਾ ਆ, ਇਹ ਖਾਸ ਤੌਰ ਤੇ ਇਹ ਬਿਮਾਰੀ ਲਈ ਫਿੱਟ ਹੈ?
ਇਹ ਪਹਿਲਾਂ ਤਾਂ ਮੈਂ Punjab Nation TV ਦਾ ਸਾਰਿਆਂ ਦਾ ਬੜਾ ਧੰਨਵਾਦ ਆ। ਦੇਖੋ, ਇਹ ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਟ ਦੇ ਮਰੀਜ਼ ਠੀਕ ਹੋ ਜਾਣਗੇ, ਸਮਝ ਗਏ? ਹਾਂ, ਇੱਕ ਆਪਾਂ ਨੇ ਸੋਚ ਸੀਗੀ ਵਾਤ ਪਿੱਤ ਕਫ ਤ੍ਰੀ ਦੋਸ਼ ਦੇ ਵਿੱਚ ਕੰਮ ਆਉਂਦਾ ਹਨਾ, ਵੀ 148 ਬਿਮਾਰੀਆਂ ਦੇ ਵਿੱਚ ਇਹ ਕੰਮ ਆਊਗਾ, ਤੇ ਪ੍ਰੋਪਰ ਇਹ ਬਣਾਇਆ ਹਾਰਟ ਦੇ ਮਰੀਜ਼ਾਂ ਲਈ ਸੀ, ਕਿਉਂਕਿ ਉਦੋਂ ਹਾਰਟ ਦੇ ਮਰੀਜ਼ਾਂ ਦੀ ਗਿਣਤੀ ਕਾਫੀ ਵੱਧ ਗਈ ਸੀ। ਸਿਰਫ ਇਹੀ ਕਾੜਾ ਰਹਿ ਗਿਆ ਸੀ ਵੀ ਜਿਹੜਾ ਨਾਲ ਨਹੀਂ ਸੀ ਲਾ ਪਾ ਰਹੇ ਸੀ, ਤੇ ਫਿਰ ਇਹ ਤਿਆਰ ਕੀਤਾ ਗਿਆ। ਹੌਲੀ ਹੌਲੀ ਇਹਦੇ ਵਿੱਚ ਹੋਰ ਵੀ ਸੁਧਾਰ ਹੋਇਆ। ਤੇ ਪਹਿਲਾਂ ਸਾਨੂੰ ਤਾਂ ਜੜੀ ਬੂਟੀਆਂ ਲੈਣ ਲਈ ਬੜੀ ਦਿੱਕਤ ਆ ਰਹੀ ਸੀ, ਹੈ ਨਾ, ਕੋਈ ਕਿਤੋਂ ਮਿਲ ਰਹੀ ਸੀ, ਕੋਈ ਕਿਤੋਂ ਮਿਲ ਰਹੀ ਸੀ, ਪਰ ਹੁਣ ਇਹ ਆ ਵੀ ਇੱਕੋ ਜਗ੍ਹਾ ਤੋਂ ਹੋ ਜਾਂਦਾ ਕੰਮ ਇਹਦਾ। ਪਰ ਇਹ ਆ ਵੀ ਰੱਬ ਦੀ ਕਿਰਪਾ ਨਾਲ ਇਹਦਾ ਰਿਜ਼ਲਟ ਬੜਾ ਆਇਆ।
ਅੱਛਾ ਬਾਬਾ ਜੀ, ਜਦੋਂ ਤੁਸੀਂ ਗੱਲ ਕੀਤੀ ਵੀ ਮੈਂ ਕਾੜਾ ਬਣਾਇਆ ਜਾਂ ਮੇਰੇ ਕੋਲ ਹਾਰਟ ਦੇ ਪੇਸ਼ੈਂਟ ਹੈ, ਜਦੋਂ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ, ਉਹਦੀ ਟ੍ਰੀਟਮੈਂਟ ਕਰਨ ਤੋਂ ਪਹਿਲਾਂ ਕੀ ਡਾਇਗਨੋਸਿਸ ਦੇਖਦੇ ਹੋ, ਕੀ ਇਹਦਾ ਕਹਿ ਸਕਦੇ ਟੈਸਟ ਹੋਣੇ ਚਾਹੀਦੇ ਆ, ਕਿੱਦਾਂ ਦੇ ਟੈਸਟ ਲੈ ਕੇ ਆਵੇ ਜਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹਦੇ ਵਿੱਚ ਆਹ ਪ੍ਰੋਬਲਮ ਹੈ, ਇਹਦਾ ਇਲਾਜ ਇਸ ਤਰ੍ਹਾਂ ਹੋ ਸਕਦਾ?
ਹਾਰਟ ਦੇ ਮਰੀਜ਼ ਜਿੰਨੇ ਵੀ ਆਉਂਦੇ ਆ, ਪ੍ਰੋਪਰ ਆਪਣੇ ਕੋਲੇ ਹਾਰਟ ਦੇ ਡਾਕਟਰ ਕੋਲੋਂ ਦਵਾਈਆਂ ਚੱਲਦੀਆਂ ਹੁੰਦੀਆਂ ਨੇ, ਉਹੀ ਆਉਂਦੇ ਆ। ਇਹ ਨਹੀਂ ਵੀ ਕੋਈ ਹਾਰਟ ਦਾ ਮਰੀਜ਼ ਆਪਾਂ ਸਿੱਧਾ ਹੀ ਆਪਣੇ ਕੋਲੇ ਆ ਜਾਊਗਾ। ਜਿਹੜੇ ਬੰਦੇ ਦੀ ਹਾਰਟ ਦੇ ਡਾਕਟਰ ਤੋਂ ਦਵਾਈ ਨਹੀਂ ਚੱਲਦੀ ਹੁੰਦੀ, ਆਪਾਂ ਉਹਨੂੰ ਪਹਿਲਾਂ ਭੇਜੀਦਾ ਵੀ ਹਾਰਟ ਦੇ ਡਾਕਟਰ ਤੋਂ ਪਹਿਲਾਂ ਕਨਫਰਮ ਕਰਾਓ। ਜਿੰਨਾ ਚਿਰ ਉਹ ਕਨਫਰਮ ਨਹੀਂ ਹੁੰਦਾ, ਉਹਦੀ ਇਕੋਜ ਨਹੀਂ ਹੁੰਦੀ, TMT ਨਹੀਂ ਹੁੰਦੀ, ਸਿਟੀ ਐਂਜੀਓਗ੍ਰਾਫੀ ਨਹੀਂ ਹੁੰਦੀ ਜਾਂ ਐਂਜੀਓਗ੍ਰਾਫੀ ਨਹੀਂ ਹੁੰਦੀ, ਓਨਾ ਚਿਰ ਆਪਾਂ ਉਹਦਾ ਕੋਈ ਇਲਾਜ ਨਹੀਂ ਕਰਦੇ। ਠੀਕ ਹੈ, ਕਿਉਂਕਿ ਦੇਖੋ ਹਰ ਬੰਦੇ ਦੀ ਜਾਨ ਕੀਮਤੀ ਹੈ, ਆਪਾਂ ਕਿਸੇ ਤੇ ਰਿਸਕ ਨਹੀਂ ਲੈ ਸਕਦੇ। ਔਰ ਜਿੰਨੇ ਵੀ ਮਰੀਜ਼ ਬੈਠੇ ਆ, ਅੰਗਰੇਜ਼ੀ ਦਵਾਈ ਆਪਾਂ ਹੌਲੀ ਹੌਲੀ ਘਟਾਈ ਦੀ ਹੈ, ਇੱਕਦਮ ਕਿਸੇ ਦੀ ਵੀ ਬੰਦ ਨਹੀਂ ਕਰਦੇ।
ਤੇ ਬਾਬਾ ਜੀ, ਜਿੱਦਾਂ ਹਾਰਟ ਦੀ ਗੱਲ ਕਰੀਏ, ਜਦੋਂ ਹਾਰਟ ਦਾ ਪੇਸ਼ੈਂਟ ਤੁਹਾਡਾ, ਉਹਦੇ ਸਿੰਪਟਮ ਕੀ ਹੁੰਦੇ ਆ, ਕਿਵੇਂ ਉਹਨੂੰ ਪਤਾ ਲੱਗਦਾ ਕਿ ਮੇਰੇ ਹਾਰਟ 'ਚ ਪ੍ਰੋਬਲਮ ਆਈ ਹੈ, ਮੈਨੂੰ ਆਹ ਚੀਜ਼ ਹੈ, ਕਿਹੜੀ ਨਿਸ਼ਾਨੀ ਹੁੰਦੀ ਹੈ ਕਿ ਬਾਡੀ ਦੱਸਦੀ ਹੈ ਕਿ ਆਹ ਤੁਹਾਡੇ ਹਾਰਟ 'ਚ ਪ੍ਰੋਬਲਮ ਆ ਗਈ ਹੈ?
ਬਿਲਕੁਲ, ਇਹਦੇ ਵਿੱਚ 90% ਬੰਦਿਆਂ ਨੂੰ ਸਾਹ ਚੜ੍ਹਦਾ ਹੁੰਦਾ ਜੀ, ਤੁਰਿਆ ਨਹੀਂ ਜਾਂਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਨਹਾਉਂਦੇ ਦਿੱਕਤ ਆਉਂਦੀ ਆ, ਕੁਛ ਮਰੀਜ਼ਾਂ ਦੇ ਇੱਥੇ ਗਲ 'ਚ ਖਿੱਚ ਪੈਂਦੀ ਆ, ਕਈਆਂ ਦੇ ਬਾਂਹ 'ਚ ਦਰਦ ਆਉਂਦਾ ਗਾ, ਕਈਆਂ ਦੇ ਛਾਤੀ 'ਚ ਖਿੱਚ ਪੈਂਦੀ ਆ, ਫੱਤੀ 'ਚੋਂ ਸਾਹ ਲੈਣਾ ਔਖਾ ਹੋ ਜਾਂਦਾ। ਹੁਣ ਕਈ ਬਜ਼ੁਰਗ ਐਸੇ ਆ ਵੀ ਜਿਹੜੇ ਰਾਤ ਨੂੰ ਬਹਿ ਕੇ ਗੁਜ਼ਾਰਾ ਕਰਦੇ ਸੀ, ਸੌਂ ਨਹੀਂ ਸੀ ਪਾਉਂਦੇ, ਡਬਲ ਡਬਲ ਤਿੰਨ ਤਿੰਨ ਸਿਰਹਾਣੇ ਲੈ ਕੇ ਬੈਠੇ ਨੀਂਦ ਲੈਂਦੇ ਸੀ। ਜਦੋਂ ਬੰਦਾ ਆਪਣੇ ਕੋਲੇ ਦਵਾਈ ਖਾਂਦਾ, 2-2.5 ਕਿਲੋਮੀਟਰ ਸੈਰ ਕਰਨ ਲੱਗ ਜਾਂਦਾ, ਉਹਨੂੰ ਆਪਣੇ ਆਪ ਨੂੰ ਫੀਲ ਹੋਣ ਲੱਗਦਾ ਵੀ ਮੈਂ ਪਹਿਲਾਂ ਵਾਲੀ ਸਥਿਤੀ 'ਚ ਆ ਗਿਆ।
ਔਰ ਤੁਸੀਂ ਜਿਹੜੇ ਵੀ ਮਰੀਜ਼ ਤੋਂ ਪੁੱਛੋ ਕਿ ਜਿਹੜਾ 2-2.5 ਮਹੀਨੇ ਦਵਾਈ ਖਾਂਦਾ, ਉਹਨੂੰ ਹਰ ਮਰੀਜ਼ ਆਪ ਕਹਿੰਦਾ ਵੀ ਮੈਨੂੰ ਪਹਿਲਾਂ ਨਾਲੋਂ ਫਰਕ ਆ, ਮੈਂ ਤੁਰਨ ਲੱਗ ਗਿਆ। ਕਿਉਂਕਿ ਚੱਲਣੋਂ ਹੀ ਰਹਿ ਜਾਂਦਾ ਬੰਦਾ ਜੀ। ਜਿਵੇਂ ਜਿਵੇਂ ਉਹ ਦਵਾਈ ਖਾਈ ਜਾਂਦਾ, ਉਵੇਂ ਉਵੇਂ ਉਹ ਬੈਠੀ ਜਾਂਦਾ, ਕਿਉਂਕਿ ਉਹਦੀ ਹਾਰਟ ਪੰਪਿੰਗ ਘਟੀ ਜਾਂਦੀ ਹੈ, ਬਲੋਕੇਜ ਵਧੀ ਜਾਂਦੀ ਹੈ। ਆਪਣੇ ਜਦੋਂ 2 ਮਹੀਨੇ ਦਵਾਈ ਖਾਂਦਾ, ਉਹਨੂੰ ਸਾਹ ਸੌਖਾ ਹੋ ਜਾਂਦਾ। ਇਸੇ ਕਾਰਨ ਇਹੀ ਆ ਵੀ ਆਪਣੇ ਕੋਲੇ ਮਰੀਜ਼ਾਂ ਦਾ ਕਾਰਨ ਹੀ ਇਹੀ ਆ ਕਿ ਜਦੋਂ ਮਰੀਜ਼ ਬੋਲਦਾ ਠੀਕ ਹੋਇਆ ਤਾਂ ਨੈਚੁਰਲੀ ਗੱਲ ਹੈ, ਜਿੱਥੇ ਮਰੀਜ਼ ਬੋਲਦਾ ਉੱਥੇ ਮਰੀਜ਼ਾਂ ਨੇ ਭੱਜਣਾ ਹੀ ਭੱਜਣਾ।